ਮੈਂ ਤੇ ਚੱਲੀ ਪੇਕੇ ਫਟਾਫਟ ਵੇ, ਮੇਰੀ ਸੁੱਖੀ ਦੇ ਆ ਵੇ, ਮੇਰੀ ਕੌੜੀ ਦੇ ਆ ਵੇ, ਮੇਰੀ ਪੂਜੀ ਦੇ ਆ ਵੇ, ਮੇਰੀ ਬੱਟੀ ਦੇ ਆ ਡੈਡੀਆ। ਮੈਂ ਤੇ ਚੱਲੀ ਪੇਕੇ ਫਟਾਫਟ ਵੇ, ਮੇਰੀ ਸੁੱਖੀ ਦੇ ਆ ਡੈਡੀਆ। ਦੋਵੇਂ ਹੱਥ ਜੋੜਾਂ ਪਿੱਛੇ ਹਟ ਨੀ, ਮੇਰੀ ਸੁੱਖੀ ਦੀ ਏ, ਨੀ ਮੇਰੀ ਬੱਟੀ ਦੀ ਏ, ਨੀ ਮੇਰੀ ਪੂਜੀ ਦੀ ਏ, ਨੀ ਮੇਰੀ ਕੌੜੀ ਦੀ ਏ ਮੰਮੀਏ। ਦੋਵੇਂ ਹੱਥ ਜੋੜਾਂ ਪਿੱਛੇ ਹਟ ਨੀ, ਮੇਰੀ ਸੁੱਖੀ ਦੀ। ਮੰਨ ਜਾ ਵੇ ਭਲਿਆ ਲੋਕਾ, ਦੁੱਧ ਦਾ ਦੇ ਕੱਢ ਬਗੋਚਾ ਵੇ, ਮੈਂ ਸ਼ਰੀਕਾਂ ਦਿਓ ਲੱਸੀ ਨੀ ਲਿਆਉਣੀ ਵੇ, ਲੈ ਦੇ ਇੱਕ ਮੱਝ ਸੱਜਰੀ ਵੇ। ਮੈਂ ਸ਼ਰੀਕਾਂ ਦਿਓ ਲੱਸੀ ਨੀ ਲਿਆਉਣੀ ਵੇ, ਲੈ ਦੇ ਇੱਕ ਮੱਝ ਸੱਜਰੀ। ਸੋਹਣੇ ਆਖਣੀ ਮੈਂ ਤੈਨੂੰ ਇੱਕ ਗੱਲ ਵੇ, ਭਾਵੇਂ ਇੱਕ ਦੀਆਂ ਦੋ ਗੱਲਾਂ ਕਹਿ ਨੀ। ਹੁਣ ਟੱਪ ਗਈ ਝੋਨੇ ਦੀ ਫਸਲ ਵੇ, ਬਸ ਥੋੜ੍ਹਾ ਚਿਰ ਚੁੱਪ ਹੋਰ ਰਹਿ ਨੀ। ਤੇਰੇ ਮੁੱਕਣੇ ਨੀ ਲਾਰੇ ਵੇ, ਮੈਂ ਕੱਢੀ ਜਾਂਦੀ ਹਾੜੇ, ਮੁੱਕਣੇ ਨੀ ਲਾਰੇ ਵੇ, ਮੈਂ ਕੱਢੀ ਜਾਂਦੀ ਹਾੜੇ ਸੋਹਣਿਆ ਵੇ ਫਿਕਰਾਂ ਚ। ਮੈਥੋਂ ਨੀ ਫੁਲਕੇ ਪੱਕਦੇ, ਹੱਥਾਂ ਵਿੱਚ ਕੰਡੇ ਵੱਜਦੇ, ਛਾਪੇ ਆ ਬੇਰੀ ਤੇ। ਲੈ ਦੇ ਮੈਨੂੰ ਸਿਲੰਡਰ ਸੋਹਣਿਆ, ਮੰਨ ਲੈ ਗੱਲ ਮੇਰੀ ਵੇ, ਲਿਆ ਦੇ ਮੈਨੂੰ ਸਿਲੰਡਰ ਸੋਹਣਿਆ, ਮੰਨ ਲੈ ਗੱਲ ਮੇਰੀ ਵੇ, ਲਿਆ ਦੇ ਮੈਨੂੰ ਸਿਲੰਡਰ ਚੰਨਾ। ਐਵੇਂ ਕਿਉਂ ਮੌਤ ਸਹੇੜੇ, ਸਿਲੰਡਰ ਦੇ ਜਾਵੀਂ ਨਾ ਨੇੜੇ, ਕਮਲ ਕਿਉਂ ਛਾਣੇ ਨੀ, ਕਿਹੋ ਜਿਹਾ ਸਿਲੰਡਰ ਮੇਰਾ ਬਾਪੂ ਨਾ ਜਾਣੇ ਨੀ। ਬਾਈ ਜੀ, ਮੈਂ ਤੁਹਾਡਾ ਜਾਣਿਆ ਪਛਾਣਿਆ ਮਿੱਤਰ ਸੋਹਣ ਸਰੀਲਾ, ਕਲਾਕਾਰ ਦੇ ਨਾਂ ਤੇ ਜਿਵੇਂ ਸ਼ੌਂਕ ਪਿਆ, ਲੋਕਾਂ ਨੇ ਨਾਂ ਰੱਖਤਾ ਆਪਣਾ, ਤੇ ਇਹੀ ਸ਼ੌਂਕ ਲੈ ਕੇ ਆਪਣਾ ਤੁਹਾਡੇ ਰੂਬਰੂ ਚੈਨਲ ਤੇ ਵੀ ਰੇਡੀਓ ਤੇ ਆਪਾਂ ਦਿਲ ਦੀਆਂ ਗੱਲਾਂ ਕਰਾਂਗੇ ਤੇ ਤੁਹਾਡੇ ਆਵਾਂਗੇ ਸਾਹਮਣੇ, ਯਾਦਾਂ ਨੂੰ ਤਾਜ਼ਾ ਕਰਾਂਗੇ।